ਰਾਗ ਮਾਰੂ ਮੈਂ ਲਾ ਪਹਿਲਾ ਘਰ ਪਹਿਲਾ ਚੌਪ ਦੇ ਇੱਕੋ ਅੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵਰ ਅਕਾਲ ਮੂਰਤ ਅਜੂਨੀ ਸੈਭੰ ਗੁਰਪਸਾਦ ਸ਼ਲੋਕ ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਤੂਰ नक शरण तोहारिया पेखो सदा हज़ूर शबो रात पीड़े जिनी ते आया तिनिको सद मिले बाबा मैं करमहीन कूड़ार ਨਾਮ ਨਾ ਪਾਇਆ ਤੇਰਾ ਅੰਧਾ ਭਰਮ ਫੂਲਾ ਮਨ ਮੇਰਾ ਰਹਾ ਸਾਧ ਕੀਤੇ ਦੁੱਖ ਪਰ ਫੁੜੇ ਪੂਰਬ ਲਿਖੇ ਮਾਏ ਸੁਖ ਥੋੜੇ ਦੁੱਖ ਅਗਲੇ ਦੁਖੇ ਦੁਖ ਵਿਹਾਰੇ ਵਿਛੜਿਆਂ ਕਾ ਕਿਆ ਵਿਛੜੈ ਮਿਲਿਆਂ ਕਾ ਕਿਆ ਮੇਲ ਸਾਹਿਬ ਸੋ ਸਾਲ ਹੈਇ ਦਿਨ ਕਰ ਦੇਖਿਆ ਖੇਲ ਸੰਜੋਗੀ ਮੇਲਾਵੜਾ ਇਨ ਤਨ ਕੀਤੇ ਭੋਗ ਵਿਜੋਗੀ ਮਿਲ ਵਿਛੜੇ ਨਾਨਕ ਕੀ ਸੰਜੋਗ ਮਾਰੂ ਮੈਲਾ ਪੈਲਾ ਮੇਲ ਮਾਤ ਪਿਤਾ ਪਿੰਡ ਕੁਮਾਇਆ ਤਿੰਨ ਕਰਤੈ ਲੇਖ ਲਿਖਾਇਆ ਲੇਖ ਦਾਤ ਜੋਤ ਵੜਈ ਮਿਲ ਮਾਇਆ ਸ੍ਰਤ ਗਵਾਈ ਮੂਰਖ ਮਾਨ ਕਾਹੇ ਕਰਸੈ ਮਾਣਾ ਉਠ ਚੱਲਣਾ ਕਸਮੇ ਪਾਣਾ ਰਹਾ ਤਾਜ ਸਾਧ ਸਹਿਜ ਸੁਖ ਹੋਈ ਘਰ ਛੱਡਣੇ ਰਹਿ ਨਾ ਕੋਈ ਕਿਛ ਖਾਜੇ ਕਿਛ ਧਰ ਜਾਈਏ ਜੇ ਬੋੜ ਦੁਨੀਆ ਆਈਏ ਸਾਜ ਕਾਇਆ ਪੱਟ ਹੰਡਾਏ ਫਰਮਾਇਸ਼ ਬਹੁਤ ਚਲਾਏ ਕਰ ਸੇਜ ਸੁਖਾਲੀ ਸੋਵੇ ਹੱਥੀ ਪੌਂਦੀ ਕਾਹੇ ਰੋਵੇ ਘਰ ਘੁੰਮਣ ਬਾਣੀ ਥਾਈ ਪਾਪ ਪੱਥਰ ਤਰਨ ਨਾ ਜਾਈ ਪਉ ਬੇੜਾ ਜਿਓ ਚੜਾਉ ਕਉ ਨਾਨਕ ਦੇਵ ਕਾਹੂ ਮਾਰੂ ਮੈਲਾ ਪਹਿਲਾ ਕਰ ਪਹਿਲਾ ਕਰਨੀ ਕਾਗਦ ਮਨਮਸਵਾਣੀ ਬੁਰਾ ਪਲਾ ਦੋਇ ਲੇਖ ਪਏ ਜਿਉਂ ਜਿਉਂ ਕਿਰਤ ਚਲਾਏ ਤਿਉ ਚੱਲੀਏ ਤੋ ਗੁਣ ਨਾਹੀ ਅੰਤ ਹਰੇ ਚਿਤ ਚੇਤਸ ਕੀ ਨਹੀਂ ਬਾਵ ਰਿਆ ਹਰ ਬਿਸਰਤ ਤੇਰੇ ਗੁਣ ਗਲਿਆ ਰਹਾਓ ਜਾਲੀ ਵੇਨ ਜਾਲ ਦਿਨ ਹੁਆ ਜੇਤੀ ਘੜੀ ਫਾਹੀ ਤੇਤੀ ਰਸ ਰਸ ਚੋਗ ਚੁਗੈ ਨਿਤ ਫਾਸੈ ਸੂਟਸ ਮੂੜੇ ਕਮਨ ਗੁਣੀ ਕਾਇਆ ਆਰਣ ਮਨ ਵਿੱਚ ਲੋਹਾ ਪੰਜ ਅਗਨ ਤਿਤ ਲਾਗ ਰਹੀ ਕੋਇਲੇ ਪਾਪ ਪੜੇ ਤਿਸ ਉਪਰ ਮਨ ਜਲਿਆ ਸੰਨੀ ਚਿੰਤ ਭਈ ਹਾ ਮਨੂਰ ਕੰਚਨ ਫਿਰ ਹੋਵੇ ਜੇ ਗੁਰ ਮਿਲੇ ਤਨੇਹਾ ਏਕ ਨਾਮ ਅੰਮ੍ਰਿਤ ਉਹ ਦੇਵ ਤੋ ਨਾਨਕ ਤ੍ਰਿਸ਼ਟਸ ਦੇਹਾ ਮਾਰੂ ਮੱਲਾ ਪਹਿਲਾ ਬਿਮਲ ਬਝਾਰ ਬਸਿਸ ਨਿਰਮਲ ਜਲ ਤਦਮਨ ਜਾਵਲ ਰੇ ਤਦਮਨ ਜਾਵਲ ਜਲ ਰਸ ਸੰਗਤ ਸੰਗ ਦੋਖ ਨਹੀਂ ਰੇ ਦਾਦਰ ਤੂੰ ਕਭੇ ਨ ਜਾਣਸ ਰੇ ਅਕਸ ਸਬਾਲ ਬਸਸ ਨਿਰਮਲ ਜਲ ਅੰਮ੍ਰਿਤ ਨਾਂ ਅਕਸ ਰੇ ਰਹਾ ਬਸ ਜਲ ਨਿਤ ਨਾ ਵਸਤ ਅਲੀਲ ਮੇਰ ਚਚਾ ਗੁਣ ਰੇ ਚੰਦ ਕਮੁਦਨੀ ਦੂਰੋਂ ਨਿਵਸਸ ਅਨਭੋ ਕਾਰਨ ਰੇ ਅੰਮ੍ਰਿਤ ਖੰਡ ਦੂਦ ਮਦ ਸੰਚਸ ਤੂੰ ਬਨ ਚਾਤੁਰ ਰੇ ਆਪਣਾ ਆਪ ਤੂੰ ਕਭੋ ਨਾ ਛੋੜਸ ਪਿਸਨ ਪ੍ਰੀਤ ਜਿਉ ਰੇ ਪੰਡਿਤ ਸੰਗ ਵਸੈ ਜਨ ਮੂਰਖ ਆਗਮ ਸਾਸ ਸੁਨੇ ਆਪਣਾ ਆਪ ਤੂੰ ਕਭੋ ਨਾ ਛੋੜਸ ਸੁਆਨ ਪੂਛ ਜਿਉ ਰੇ ਇਕ ਪਖੰਡੀ ਨਾਮ ਨਰਾਚੈ ਇਕ ਹਰ ਹਰ ਚਰਣੀ ਜ਼ੇ ਪੂਰਬ ਲਿਖਿਆ ਪਾਵਸ ਨਾਨਕ ਅਸਨਾ ਨਾਮ ਜਪਦੇ ਮਾਰੂ ਮਨ ਲਾ ਪਹਿਲਾ ਸ਼ਲੋਕ ਪਤਿਤ ਤੁਨੀਤ ਅਸੰਖ ਹੋਏ ਹਰ ਚਰਣੀ ਮਨ ਲਾਗ 86 ਤੀਰਥ ਨਾਮ ਪ੍ਰਭ ਨਾਨਕ ਜਿਸ ਮਸਤਕ ਭਾਗ ਸ਼ਬਦ ਸਖੀ ਸਹੇਲੀ ਗਰਬ ਗਹਿਲੀ ਸੁਣ ਸ਼ੈ ਕੀ ਇੱਕ ਬਾਤ ਸੁਹੇਲੀ ਜੋ ਮੈਂ ਬੇਦਨ ਸਾ ਕਿਸ ਆਖਾਂ ਮਾਈ ਹਰ ਬਿਨ ਜੀਉ ਨਾ ਰਹੇ ਕੈਸੇ ਰਾਖਾਂ ਮਾਈ ਰਹਾਉ ਹਾਂ ਦੁਹਗਣ ਖਰੀ ਨਾਣੀ ਗਿਆਸ ਜੋ ਬਨ ਤਨ ਪਸ਼ੂਤਾਣੀ ਤੂੰ ਦਾਨਾ ਸਾਹਿਬ ਸਿਰ ਮੇਰਾ ਖਿਦਮਤ ਕਰੀ ਜਨ ਬੰਦਾ ਤੇਰਾ ਤਨ ਤਨ ਨਾਨਕ ਆਂਦੇ ਸ ਇਹ ਹੀ ਬਿਨ ਦਰਸ਼ਨ ਕੈਸੇ ਰਵਾਂ ਸੁਨੇਹੀ ਮਾਰੂ ਮਨ ਲਾ ਪਹਿਲਾ ਮੂਲ ਖਰੀਦੀ ਲਾਲਾ ਗੋਲਾ ਮੇਰਾ ਨਾਂ ਸਫਗ ਗੁਰਤੀ ਬਚਨੀ ਹਾਟ ਬਿਕਾਨਾ ਜਿੱਤ ਲਾਇਆ ਤਿਤ ਲਾਗਾ ਤੇਰੇ ਲਾਲੇ ਕਿਆ ਚਤੁਰਾਈ ਸਾਬ ਕਾ ਹੁਕਮ ਨਾ ਕਰਣਾ ਜਾਈ ਰਾਵ ਮਾਂ ਲਾਲੀ ਪਿਓ ਲਾਲਾ ਮੇਰਾ ਹੋਂ ਲਾਲੇ ਕਾ ਜਾਇ ਨਾ ਲੀ ਨਾ ਚੈ ਲਾਲਾ ਗਵ ਭਗਤ ਕਰੋ ਤੇਰੀ ਜਾਇ ਪੀ ਹੈ ਤਾਂ ਪਾਣੀ ਆਣੀ ਮੀਰਾ ਖਾਹੇ ਤਾਂ ਪੀ ਸੁਣ ਜਾਓ ਅੱਖਾਂ ਫੇਰੀ ਪੈਰ ਮਲੋਵਾ ਜਪ ਤਰਹਾ ਤੇਰਾ ਨਾਉ ਲੂਣ ਹਰਾਮੀ ਨਾਨਕ ਲਾਲਾ ਬਖਸ਼ੇ ਤੁਦ ਵਡਿਆਈ ਆਦ ਜੁਗਾਦ ਦਇਆ ਪਤ ਦਾਤਾ ਤੁਦ ਵੇਣ ਮੁਕਤ ਨਾ ਪਾਈ ਮਾਰੂ ਮੈਲਾ ਪਹਿਲਾ ਕੋਈ ਅੱਖ ਭੂਤ ਨ ਕੋ ਕਹੇ ਬੇਤਲ ਕੋਈ ਅੱਖ ਆਦਮੀ ਨਾਨਕ ਵਿਚਾਰਾ ਤਿਆ ਦੇਵਾਨਾ ਸ਼ਾ ਕਾ ਨਾਨਕ ਬੋਰਨ ਹਾ ਹਰ ਬਿਨ ਅਵਰ ਨਾ ਜਾਣਾ ਰਹਾ ਤੋ ਦੇਵਾਨਾ ਜਾਣੀਐ ਜਾਂ ਪੈ دیਵਾਨਾ ਹੋਏ ਏਕੀ ਸਾਹਿਬ ਬਹਾਰਾ ਦੂਜਾ ਅਵਰ ਨਾ ਜਾਣੇ ਕੋਈ ਤੋ ਦੇਵਾਨਾ ਜਾਣੀਆ ਜਾਂ ਇੱਕ ਕਾਰ ਕਮਾਏ ਹੁਕਮ ਪਛਾਣ ਖਸਮ ਕਾ ਦੂਜੀ ਅਵਰ ਸਿਆਣ ਪੁਕਾਰ ਤੋ ਦੇਵਾਨਾ ਜਾਣੀਆ ਜਾਂ ਸਾਹਿਬ ਧਰੇ ਪਿਆਰ ਮੰਦਾ ਜਾਣੇ ਆਪਕੋ ਅਵਰ ਫਲਾ ਸੰਸਾਰ ਮਾਰੂ ਮੈਂ ਲਾ ਪਹਿਲਾ ਇਹ ਧਨ ਸਰਬ ਰਹਾ ਭਰਪੂਰ ਮਨ ਮੁਖ ਫਿਰੇ ਤੇ ਜਾਣੇ ਦੂਰ ਸੋ ਧਨ ਵਖਰ ਨਾਮ ਧਿੜਾ ਹਮਾਰ ਜਿਸ ਤੂੰ ਦੇ ਤਿਸਨ ਇਸ ਤਰ ਰਹਾ ਨਾ ਇਹ ਧਨ ਜਲ ਨਾ ਤਸਕਰ ਲਜਾਏ ਨਾ ਇਹ ਧਨ ਦੂਬੇ ਨਾ ਇਸ ਧਨ ਕੋ ਮਿਲ ਸਜ਼ਾਏ ਇਸ ਧਨ ਕੀ ਦੇਖੋ ਵਡਿਆਈ ਸਹਿਜ ਮਾਤੇ ਅਨੰਦੇਨ ਜਾਈ ਇੱਕ ਬਾਤ ਅਨੂਪ ਸੁਨੋ ਨਰ ਭਾਈ ਇਸ ਧਨ ਬਿਨ ਕਹੋ ਕਿਨ ਪਰਮਗਤ ਪਾਈ ਹਨ ਤਨ ਨਾਨਕ ਕੱਤ ਕੀ ਕਥਾ ਸੁਣਾਏ ਸਤਿਗੁਰ ਮਿਲੈ ਤਾਂ ਏ ਤੁਨ ਪਾਏ ਮਾ ਰੂ ਮਲਾ ਪਹਿਲਾ ਸੂਰ ਸਰ ਸੋਸ ਲੈ ਸੋਮ ਸਰ ਕੋਖ ਲੈ ਜੁਗਤ ਕਰ ਮਰਤ ਸੋਸ ਮ ਬੰਧ ਕੀ ਜਾ ਨੀਨ ਕੀ ਚਪਲ ਸਿਓ ਜੁਗਤ ਮਨ ਰੱਖੀ ਐ ਉੱਡੈ ਨਾ ਹੰਸ ਨਾ ਕੰਧ ਚੀਜੈ ਮੂੜੇ ਕਾਇਚ ਪਰਮ ਭੁੱਲਾ ਨਾ ਚੀਨਿਆ ਪਰਮ ਆਨੰਦ ਬੇਰਾਗੀ ਰਹਾ ਹਜ਼ਾਰ ਘਾਓ ਜਾਰ ਲੈ ਅਮਰ ਘੋ ਮਾਰ ਲੈ ਸਤ ਤਜ ਛੋੜ ਤੋ ਅਪਿਓ ਪੀਜ ਮੀਨਤੀ ਚਪਲ ਸਿਓ ਜੁਗਤ ਮਨ ਰਾਖੀਐ ਉੱਡ ਨਾ ਹੰਸ ਨਾ ਕੰਧ ਛੀਜੈ ਘਣਤ ਨਾਮਿ ਜਨੂਰਵ ਜੇ ਹਰ ਮਨੁ ਮਨ ਪਵਨ ਸਿਉ ਅੰਮ੍ਰਿਤ ਤੀਜੈ ਮੀਨਕੀ ਚਪਲ ਸਿਉ ਜੁਗਤ ਮਨ ਰਾਖੀਐ ਉਡੈ ਨ ਹੰਸ ਨਾ ਕੰਧ ਚੀਜੈ